ਵੀ ਇਸ ਬੱਚੀ ਦੀ ਫਰਿਆਦ ਸੁਣੀ ਜਾਵੇ। ਪਿਛਲੇ ਦੋ ਮਹੀਨੇ ਤੋਂ ਇਹ ਬੱਚੀ ਨੇ ਹਰ ਥਾਂ ਤੇ ਭਗਵੰਤ ਮਾਨ ਨੂੰ ਵੀ ਚਿੱਠੀਆਂ ਪਾਈਆਂ, ਹਰ ਜੋ ਚੀਜ਼।
ਲਿਆ ਜੀ। ਇਹ ਸਟੇ ਦੇ ਕਰਕੇ ਹੁਣ ਇਹ ਧੱਕੇਸ਼ਾਹੀ ਨਾਲ ਕਹਿੰਦਾ ਕੁੜੀ ਦਾ ਬਹਾਨਾ ਬਣਾ ਕੇ ਵੀ ਮੈਨੂੰ ਲਿਖਤ ਮਿਲ ਜਾਵੇ ਤੇ ਇਹ ਸਟੇ ਦੀ ਜਗ੍ਹਾ ਮੈਨੂੰ ਕਿਰਾਇਆ ਦਸ ਹਜ਼ਾਰ ਰੁਪਈਆ ਦੇ ਦੇਣ।
APN ਨਿਊਜ਼ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰਪੁਰ ਸਵਾਗਤ ਕਰਦਾ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਸ਼ੇਰਪੁਰ ਚੌਂਕ ਵਿੱਚ, ਜਿੱਥੇ ਕਿ ਪਾਣੀ ਵਾਲੀ ਟੈਂਕੀ ਦੇ ਕੋਲ ਧਰਨਾ ਲਗਾਇਆ ਗਿਆ। ਆਓ ਆਪਾਂ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਹੈ ਕੀ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਮਾਮਲਾ ਹੈਗਾ ਜਿਹੜੇ ਇੱਥੇ ਬੈਠੇ?
ਬਹੁਤ ਦੁੱਖ ਦੇ ਨਾਲ ਇਹ ਬੇਨਤੀ ਕਰ ਰਹੇ ਹਾਂ, ਜਿਸ ਖਾਲਸਾ ਫੌਜ ਨੇ ਆਪਣੇ ਭਾਰਤ ਦੇਸ਼ ਨੂੰ ਆਜ਼ਾਦੀ ਵਾਸਤੇ ਇੰਨੀਆਂ ਕੁਰਬਾਨੀਆਂ ਕਰ ਕੀਤੀਆਂ ਹੋਣ ਤੇ ਸਾਨੂੰ ਆਪਣੇ ਘਰ ਦੇ ਵਾਸਤੇ ਲੜਾਈ ਕਰਨੀ ਪੈ ਰਹੀ ਹੈ, ਉਹ ਵੀ ਮੌਜੂਦਾ ਸਰਕਾਰ ਦੇ ਨਾਲ, ਜਾਂ ਜਿਹੜੇ ਅਸੀਂ ਕਿਰਾਏ ਤੇ ਬੰਦੇ ਗੁਰੂ ਘਰ ਦੇ ਵਿੱਚ ਰੱਖੇ ਆ, ਉਹ ਬੰਦਿਆਂ ਨੇ ਆ ਕੇ ਜਿਹੜੀ ਬੇਟੀ ਤਿਆਰ ਬਰ ਤਿਆਰ ਖਾਲਸਾ ਆ, ਚੜ੍ਹਦੀ ਕਲਾ ਦੇ ਵਿੱਚ ਪੰਜ ਪਿਆਰਿਆਂ ਦੇ ਮੂਹਰੇ ਦਸਵੇਂ ਪਾਤਸ਼ਾਹ ਜੀ ਦੇ ਮਹਾਰਾਜ ਨੂੰ ਸਨਮੁਖ ਰੱਖ ਕੇ ਮਹਾਰਾਜ ਦੇ ਹਜ਼ੂਰ ਸ਼ਸਤਰ ਵਿੱਦਿਆ ਖੇਡਦੀ ਆ, ਖਿਡਾਉਂਦੀ ਆ, ਜੱਜ ਦੀ ਪੜ੍ਹਾਈ ਕਰਦੀ ਆ। ਮਾੜੀ ਮੋਟੀ ਕੁੜੀ ਨਹੀਂ ਹੈਗੀ ਜਿਹੜੀ ਕੋਠੇ ਉੱਤੇ ਟੈਂਕੀ ਦੇ ਉੱਤੇ ਚੜ੍ਹੀ ਆ, ਜੱਜ ਦੀ ਪੜ੍ਹਾਈ ਕਰ ਰਹੀ ਆ, ਉਹਨੇ ਜੱਜ ਬਣਨਾ ਆ। ਤੇ ਜੇ ਉਹਨੂੰ ਕੁਛ ਨਾ ਹੋਵੇ, ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਉਹ ਆਪਣੀ ਇੱਜ਼ਤ ਦਾ ਬਦਲਾ ਲੈਣ ਵਾਸਤੇ ਉੱਤੇ ਚੜ੍ਹੀ ਆ। ਜਿਹੜੇ ਗੈਂਗਸਟਰਾਂ ਨੇ, ਸੰਦੀਪ ਵਰਗਿਆਂ ਨੇ ਜਾਂ ਜਿਨ੍ਹਾਂ ਦਾ ਨਾਮ ਲੈਂਦੇ ਨੇ, ਉਹਨਾਂ ਨੇ ਆ ਕੇ ਜਿਹੜੇ ਆਪਣੇ ਦੁਕਾਨਦਾਰ ਨੇ, ਜਿਹੜੇ ਜਿਨ੍ਹਾਂ ਨੇ ਜਿਹੜੇ ਕਿਰਾਏ ਤੇ ਦੁਕਾਨ ਲੈ ਕੇ ਰਹਿ ਰਹੇ ਨੇ, ਉਹਨਾਂ ਨੇ ਗੈਂਗਸਟਰਾਂ ਨੂੰ ਵੀ ਬੁਲਾਇਆ ਤੇ ਪੁਲਿਸ ਦੇ ਨਾਲ ਗੱਲਬਾਤ ਕਰਕੇ ਸੈਟਿੰਗ ਵੀ ਕੀਤੀ ਹੋਈ ਹੈ। ਉਹ ਆਪ ਬਾਬਾ ਕਾਲਾ ਸਿੰਘ ਨੂੰ ਮੈਸੇਜ ਕਰ ਕਰਕੇ ਕਹਿੰਦੇ ਕਿ ਅਸੀਂ ਪੁਲਿਸ ਨੂੰ ਇੰਨੇ ਪੈਸੇ ਦਿੱਤੇ, ਸਾਡੀ ਸੈਟਿੰਗ ਹੈ ਤੇ ਤੂੰ ਆਪਣਾ ਪੜ੍ਹਿਆ ਲਿਖਿਆ ਵਿਚਾਰ ਲੈ। ਉਹ ਕੁੜੀ ਨੂੰ ਪਤਾ ਲੱਗਿਆ, ਉਹਦੇ ਦਿਮਾਗ ਤੇ ਟੈਨਸ਼ਨ ਹੋਈ, ਉਹ ਇਸ ਕਰਕੇ ਚੜ੍ਹ ਗਈ। ਹੁਣ ਸਾਨੂੰ ਹੁਣੇ ਪਤਾ ਲੱਗਿਆ, ਅਸੀਂ ਹੁਣੇ ਹੁਣੇ ਆਏ ਹਾਂ। ਜੇ ਇਹ ਗੱਲ ਹੁਣ ਦਾਲਾਂ ਪੰਥਾਂ ਤੱਕ ਪਹੁੰਚ ਜਾਣੀ ਆ ਤੇ ਸਾਡੀ ਨਿਹੰਗ ਸਿੰਘ ਜਥੇਬੰਦੀ ਨੂੰ ਪਤਾ ਲੱਗ ਜਾਣੀ ਆ। ਪਹਿਲਾਂ ਇਹ ਘਰੇਲੂ ਮਸਲਾ ਸਮਝ ਕੇ ਨਾ ਅਸੀਂ ਦੱਬਿਆ ਹੋਇਆ ਸੀਗਾ ਵੀ ਚੱਲ ਕੋਈ ਗੱਲ ਨਹੀਂ, ਵੀ ਉਹ ਬੰਦੇ ਹੈਗੇ ਆ, ਕੋਈ ਗੱਲ ਨਹੀਂ, ਵੀ ਕਾਨੂੰਨ ਵਿੱਚ ਹੈਗਾ ਆ ਤੇ ਸਾਨੂੰ ਫੈਸਲਾ ਮਿਲ ਜੂਗਾ। ਤੇ ਹੁਣ ਇਹ ਗੱਲ ਹੋ ਗਈ ਆ ਹੱਦੋਂ ਬਾਹਰ। ਤੇ ਇਸ ਕਰਕੇ ਅਸੀਂ ਬੇਨਤੀ ਆ ਭਾਈ, ਬੇਨਤੀ ਕਰਦੇ ਆ ਕਮਿਸ਼ਨਰ ਸਾਹਿਬ ਜੀ ਨੂੰ, ਐਸਐਸਪੀ ਸਾਹਿਬ ਨੂੰ, ਵੱਡੇ ਅਫਸਰਾਂ ਨੂੰ, ਸਾਰਿਆਂ ਨੂੰ, ਮੌਜੂਦ ਸਾਹਿਬਾਨ ਨੂੰ ਬੇਨਤੀ ਕਰਦੇ ਆ ਸਰਕਾਰ ਨੂੰ ਕਿ ਭਾਈ ਆ ਕੇ ਨਾ ਇਹਨਾਂ ਦਾ ਹੱਲ ਕਰੋ। ਜਿਹੜਾ ਬੇਟੀ ਦੇ ਨਾਲ ਨਾ ਇਨਸਾਫੀ ਹੋਈ ਆ ਨਾ, ਇਹਦਾ ਇਹਦਾ ਪੁਲਿਸ ਇਨਸਾਫ ਦਿਵਾਏ। ਨਾ ਪਿੱਛੇ ਰਹਿ, ਨਾ ਕਰ ਪੁੱਤ, ਨਾ ਕਰ।
ਉਹ ਹੁਣ ਜਵਾਨ ਬੱਚਾ ਆ, ਉਹਦੇ ਸਿਰ ਤੇ ਖੂਨ ਸਵਾਰ ਹੋਇਆ ਕਿ ਮੈਨੂੰ ਮੁੰਡਿਆਂ ਨੇ ਧੱਕੇ ਮਾਰੇ ਆ। ਜੇ ਉਹ ਛਾਲ ਮਾਰ ਦੇਵੇ, ਉਹਦਾ ਜ਼ਿੰਮੇਵਾਰ ਉਹ ਜਿਹੜੇ ਦੁਕਾਨਦਾਰ ਨੇ ਜਾਂ ਜਿਨ੍ਹਾਂ ਨੇ ਸੈਟਿੰਗ ਕੀਤੀ ਹੋਈ ਆ, ਜਿਹੜੇ ਫੋ- ਇਹਨਾਂ ਨੂੰ ਕ- ਬਾਬਾ ਕਾਲਾ ਸਿੰਘ ਨੂੰ ਫੋਨ ਤੇ ਮੈਸੇਜ ਕਰ ਰਹੇ ਨੇ ਵੀ ਅਸੀਂ ਸੈਟਿੰਗ ਕੀਤੀ ਹੋਈ ਆ, ਸਾਡੇ ਨਾਲ ਨਹੀਂ ਤੂੰ ਲੜ ਸਕਦਾ। ਇਹ ਉਹਦਾ ਜ਼ਿੰਮੇਵਾਰ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਮਹਾਰਾਜ, ਇਹ ਹਾਲਾਤ ਨੂੰ ਤੁਸੀਂ ਸੁਧਾਰੋ, ਇਹ ਹਾਲਾਤ ਵਿਗੜਦੇ ਜਾਂਦੇ ਆ। ਨਿਹੰਗ ਸਿੰਘਾਂ ਦਾ ਪ੍ਰੋਗਰਾਮ ਆ, ਫਿਰ ਕਹਿਣਗੇ ਨਿਹੰਗ ਸਿੰਘਾਂ ਨੇ ਗੁੱਟ ਵੱਢਦੇ ਜੀ, ਬਾਂਹ ਵੱਢਦੀ ਜੀ, ਸਿਰ ਵੱਢਦੀ, ਬੰਦੇ ਵੱਢਦੇ। ਇਹ ਬਹੁਤ ਡੇਢ ਦੋ ਮਹੀਨੇ ਤੋਂ ਲੜਾਈ ਦਾ ਇਹ ਮੁੱਢ ਬੰਨਿਆ ਜਾ ਰਿਹਾ ਤੇ ਇਹ ਵਿਚਾਰੇ ਹੌਲੀ ਹੌਲੀ ਕਾਨੂੰਨ ਦਾ ਸਹਾਰਾ ਲੈਣ ਵਾਸਤੇ ਲ- ਲੈ ਰਹੇ ਨੇ ਤੇ ਹੱਥ ਜੋੜ ਜੋੜ ਕੇ ਬੇਨਤੀ ਕਰ ਰਹੇ ਵੀ ਅਸੀਂ ਜੀ ਸੇਵਾਦਾਰ ਹਾਂ, ਗੁਰੂ ਘਰ ਹੈ, ਵੀ ਗੁਰੂ ਘਰ 'ਚ ਸੇਵਾ ਕਰਦੇ ਹਾਂ ਤੇ ਆਹ ਕਿਰਾਏ ਤੇ ਦਿੱਤੀ ਸੀਗੀ ਦੁਕਾਨ, ਚਾਰ ਪੰਜ ਸਾਲ ਹੋਏ ਆ। ਤੇ ਅਸੀਂ ਇਹਨਾਂ ਨੂੰ ਕਿਹਾ ਵੀ ਕਮਿਸ਼ਨਰ ਸਾਹਿਬ ਨੇ ਦੀ- ਜਿਹੜਾ ਆਰਡਰ ਕੱਢਿਆ ਹੈਗਾ ਨਵਾਂ ਵੀ ਕਿਰਾਏਦਾਰਾਂ ਤੋਂ ਨਵਾਂ ਐਫੀਡੇਵਿਟ ਬਣਵਾਓ, ਉਹ ਐਫੀਡੇਵਿਟ ਦੇ ਚੱਕਰ ਦੇ ਵਿੱਚ ਇਹਨਾਂ ਨੇ ਬਾਬਾ ਜੀ ਨਾਲ ਲੜਾਈ ਕੀਤੀ ਆ।
ਆਪਾਂ ਉਹਨਾਂ ਨੂੰ ਮਾੜਾ ਚੰਗਾ ਵੀ ਨਹੀਂ ਬੋਲ ਸਕਦੇ, ਪਰ ਜੇ ਉਹ ਗੈਂਗਸਟਰ ਲੋਕਾਂ ਨੂੰ ਬੁਲਾਣ ਤੇ ਉਹ ਗੁਰਸਿੱਖ ਨਹੀਂ ਰਹਿ ਜਾਂਦੇ। ਜਿਹੜੇ ਗੁਰੂ ਘਰ ਦਾ ਉਹ ਖਾ ਰਹੇ ਨੇ, ਉਸੇ ਗੁਰੂ ਘਰ ਦੀ ਬੱਚੀ ਹੋਵੇ ਤੇ ਉਸ ਤੇ ਪੱਚੀ ਤੇ ਤੀਹ ਬੰਦੇ ਬੁਲਾ ਕੇ ਸ਼ਾਮ ਦੇ ਵੇਲੇ ਅਟੈਕ ਕਰ ਦੇਣਾ ਜਦੋਂ ਮਾਪਿਓ ਹੈ ਨਹੀਂ, ਤੇ ਉਹ ਦੁੱਖ ਦੀ ਗੱਲ ਹੈ। ਗੁਰੂ ਕੇ ਪਿਆਰਿਓ, ਬੱਚੀ ਕਿਸੇ ਹਿੰਦੂ ਦੀ ਹੋਵੇ, ਕਿਸੇ ਮੁਸਲਮਾਨ ਦੀ ਹੋਵੇ, ਕਿਸੇ ਈਸਾਈ ਦੀ ਹੋਵੇ, ਗੁਰੂ ਕਾ ਖਾਲਸਾ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ। ਪਰ ਜੇ ਕੋਈ ਗੈਂਗਸਟਰ ਆ ਕੇ ਇਹ ਕਹੇ ਵੀ ਅਸੀਂ ਇਹ ਬੇਲੀਆਂ ਕਰਾ ਲਾਂਗੇ, ਧੱਕੇ ਨਾ ਕਰ ਲਾਂਗੇ, ਇਹ ਉਹ ਆਪਣੇ ਮਨ ਚੋਂ ਭੁਲੇਖੇ ਕੱਢ ਲਵੇ। ਜਦੋਂ ਖਾਲਸਾ ਅੜ ਜਾਂਦਾ ਨਾ, ਫਿਰ ਫਿਰ ਵੱਡੇ ਵੱਡਿਆਂ ਨੂੰ ਪੜਨੇ ਪਾ ਦਿੰਦਾ। ਮੇਰੀ ਪ੍ਰਸ਼ਾਸਨ ਨੂੰ ਅਪੀਲ ਆ, ਭਗਵੰਤ ਮਾਨ ਨੂੰ ਅਪੀਲ ਆ ਵੀ ਇਸ ਬੱਚੀ ਦੀ ਫਰਿਆਦ ਸੁਣੀ ਜਾਵੇ। ਪਿਛਲੇ ਦੋ ਮਹੀਨੇ ਤੋਂ ਇਹ ਬੱਚੀ ਨੇ ਹਰ ਥਾਂ ਤੇ ਭਗਵੰਤ ਮਾਨ ਨੂੰ ਵੀ ਚਿੱਠੀਆਂ ਪਾਈਆਂ, ਹਰ ਜੋ ਚੀਜ਼ ਕਾਨੂੰਨੀ ਹੁੰਦੀ ਆ ਉਹ ਕੀਤੀ, ਕਿਉਂਕਿ ਇਹ ਬੱਚੀ ਜੱਜ ਦੀ ਪੜ੍ਹਾਈ ਕਰ ਰਹੀ ਆ, ਇਸ ਕਰਕੇ ਇਹਨੂੰ ਕਾਨੂੰਨ ਵੀ ਪਤਾ ਬੱਚੀ ਨੂੰ। ਪਰ ਹਾਰ ਕੇ ਜਦੋਂ ਕੋਈ ਪ੍ਰਸ਼ਾਸਨ ਨੇ ਗੱਲਬਾਤ ਨਹੀਂ ਸੁਣੀ ਤੇ ਬੱਚੀ ਨੇ ਕਦਮ ਚੱਕ ਲਿਆ। ਜਦੋਂ ਸਾਨੂੰ ਪਤਾ ਲੱਗਿਆ ਵੀ ਪ੍ਰਸ਼ਾਸਨ ਇਹਨਾਂ ਦੀ ਗੱਲ ਨਹੀਂ ਸੁਣ ਰਿਹਾ, ਅਸੀਂ ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਆਏ ਹਾਂ। ਸਾਨੂੰ ਬੜਾ ਦੁੱਖ ਲੱਗਿਆ। ਅਸੀਂ ਤਾਂ ਕਿਸੇ ਮੁਸਲਮਾਨ ਦੀ ਬੱਚੀ ਹੋਵੇ, ਕਿਸੇ ਈਸਾਈ ਦੀ ਬੱਚੀ ਹੋਵੇ, ਕਿਸੇ ਦੀ ਵੀ ਬੱਚੀ ਹੋਵੇ, ਅਸੀਂ ਉੱਥੇ ਵੀ ਪਹੁੰਚ ਜੰਨੇ ਹਾਂ। ਸਾਡਾ ਕੰਮ ਸਰਬੱਤ ਦੇ ਭਲੇ ਦਾ, ਅਸੀਂ ਖੜਨਾ ਹੀ ਖੜਨਾ, ਬੱਚੀ ਭਾਵੇਂ ਕਿਸੇ ਦੀ ਹੋਵੇ। ਇਸ ਕਰਕੇ ਪ੍ਰਸ਼ਾਸਨ ਨੂੰ, ਖਾਸ ਤੌਰ ਤੇ ਭਗਵੰਤ ਮਾਨ ਨੂੰ ਸਾਡੀ ਇਹ ਅਪੀਲ ਵੀ ਆ ਤੇ ਚੁਣੌਤੀ ਵੀ ਆ, ਇਸ ਬੱਚੀ ਦੀ ਛੇਤੀ ਤੋਂ ਛੇਤੀ ਖਬਰ ਲਈ ਜਾਵੇ। ਜੇ ਇਹਨੂੰ ਕੁਝ ਹੋ ਜਾਂਦਾ, ਕੋਈ ਨੁਕਸਾਨ ਕਰ ਲੈਂਦੀ ਆ, ਇਹਦੀ ਪ੍ਰਸ਼ਾਸਨ ਜ਼ਿੰਮੇਵਾਰ ਆ ਤੇ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਆ ਤੇ ਉਹ ਦੁਕਾਨਦਾਰ ਜ਼ਿੰਮੇਵਾਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਮਨਦੀਪ ਸਿੰਘ ਮੰਗੂ ਮੱਠ। ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਗੁਰੂ ਘਰ ਆ ਜਿੱਥੇ ਹਮਲਾ ਹੋਇਆ ਹੈ, ਗੈਂਗਸਟਰਾਂ ਨੇ ਕੀਤਾ ਆ, ਉੱਥੇ ਰੋਜ਼ ਬੇਅਦਬੀ ਹੋ ਰਹੀ ਆ। ਉਹ ਜਿੰਨੇ ਦੁਕਾਨਦਾਰ ਨੇ ਜਰਦਾ, ਤਮਾਕੂ, ਬੀੜੀ ਵੀ ਉਹ ਵਰਤਦੇ ਨੇ। ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਵੀ ਉਹ ਦੁਕਾਨਦਾਰ ਬਿਲਕੁਲ ਉਹਨਾਂ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਚੀ- ਗੱਲ ਆ। ਅਸੀਂ ਨਿਹੰਗ ਸਿੰਘ ਐਕਸ਼ਨ ਕਰ ਦਿਆਂਗੇ ਕੋਈ ਨਾ ਕੋਈ। ਜੇ ਸਾਡੀ ਕੁੜੀ ਜਿੱਦਾਂ ਉੱਤੇ ਚੜੀ ਹੋਈ ਆ, ਇੰਟਰਨੈਸ਼ਨਲ ਪਲੇਅਰ ਆ ਗੱਤਕੇ ਦੀ, ਉਹ ਕੋਈ ਮਾੜੀ ਮੋਟੀ ਕੁੜੀ ਨਹੀਂ ਹੈ ਉਹ, ਤੇ ਉਹ ਗੁਰਸਿੱਖ ਪਰਿਵਾਰ ਦੇ ਨਾਲ ਅਟੈਚ ਆ ਕੁੜੀ। ਤੇ ਅਸੀਂ ਇਹੀ ਕਹਿੰਦੇ ਆ ਵੀ ਉਹਨਾਂ ਦੇ ਉੱਤੇ ਕਾਰਵਾਈ ਹੋ ਜਾ ਹੋਵੇ। ਪੁਲਿਸ ਵਾਲਿਆਂ ਨਾਲ ਕਿਸੇ ਤਰੀਕੇ ਦੀ ਵੀ ਸੈਟਿੰਗ ਹੋ ਸਕਦੀ ਆ, ਉਹਦੀ ਬੁੱਕ ਲੱਗਦੀ ਆ, ਕੁਛ ਲੱਗਦੀ ਆ, ਕੁਛ ਵੀ ਹੋ ਸਕਦਾ। ਅਸੀਂ ਇਹ ਕਹਿੰਦੇ ਆ, ਜ਼ਿਆਦਾ ਗੱਲਾਂ ਨਹੀਂ ਅਸੀਂ ਕਰਦੇ, ਅਸੀਂ ਪ੍ਰਸ਼ਾਸਨ ਨੂੰ ਸਿੱਧਾ ਇਹ ਵਾਰਨਿੰਗ ਦਿੰਨੇ ਆ ਵੀ ਐਕਸ਼ਨ ਬੜਾ ਤਕੜਾ ਹੋ ਜਾਊਗਾ, ਗੱਲ ਹੱਥੋਂ ਬਾਹਰ ਨਿਕਲ ਜਾਊਗੀ। ਸਾਰੇ ਬੰਨੇ ਲੁਧਿਆਣਾ, ਅੰਬਾਲਾ, ਸਾਰੀ ਪੰਜਾਬ ਦੇ ਵਿੱਚ ਚਾੜ ਦਿਆਂਗੇ ਟਾਵਰਾਂ ਦੇ ਉੱਤੇ ਨਿਹੰਗ ਸਿੰਘ। ਤੇ ਇਸ ਕਰਕੇ ਦਵਾ ਦਵ ਮੌਕਾ ਹੈਗਾ ਆ, ਸਾਂਭ ਲਓ। ਦਵਾ ਦਵ ਉਹਨਾਂ ਨੇ ਅੱਠ ਬੰਦਿਆਂ ਤੇ ਪਰਚਾ ਦਰਜ ਕਰਕੇ ਤੇ ਸਾਨੂੰ ਐਫ I R the copy ਦਿਓ ਤੇ ਅਸੀਂ ਇੱਥੋਂ ਉੱਠੀਏ। ਅਸੀਂ ਕੋਈ ਵਿਹਲੇ ਬੰਦੇ ਨਹੀਂ ਆ। ਜੱਜ ਦੀ ਪੜ੍ਹਾਈ ਕਰਦੀ ਆ ਕੁੜੀ ਜਿਹੜੀ ਉੱਪਰ ਆ, ਉਹ ਕੋਈ ਉੱਦਾਂ ਕੁੜੀ ਨਹੀਂ ਆ, ਦਿਮਾਗ ਤੇ ਟੈਨਸ਼ਨ ਪੈ ਗਈ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਪਰਮਜੀਤ ਸਿੰਘ ਬੱਬੂ ਮੇਰਾ ਨਾਮ ਹੈ।
ਅੱਛਾ, ਬੱਬੂ ਜੀ ਤੁਹਾਡਾ ਨਾਮ ਹੈ।
ਹਾਂਜੀ ਹਾਂਜੀ।
ਅਹ ਬੱਬੂ ਜੀ, ਇੱਕ ਤੁਹਾਡੇ ਉੱਪਰ ਆਰੋਪ ਲਗਾਏ ਜਾ ਰਹੇ ਨੇ, ਲੜਕੀ ਇੱਕ ਪਾਣੀ ਵਾਲੀ ਟੈਂਕੀ ਦੇ ਉੱਪਰ ਚੜੇ ਹੋਈ ਆ, ਉਹ ਕੀ ਹੈ ਸਰ ਮਸਲਾ?
ਇਹ ਸਰ ਇਹ ਝੂਠੇ ਇਲਜ਼ਾਮ ਲਾਏ ਜਾ ਰਹੇ ਨੇ ਜੀ। ਇਹ ਇਹ ਗੁਰਦੁਆਰੇ ਨੂੰ ਸਿਆਸੀ ਰੂਪ ਦੇਣਾ ਚਾਹੁੰਦੇ ਨੇ। ਇਹ ਵੀਹ ਸਾਲ ਤੋਂ ਅਸੀਂ ਇੱਥੇ ਦੁਕਾਨਾਂ ਤੇ ਬੈਠੇ ਹੋਏ ਹਾਂ। ਵੀਹ ਸਾਲ ਤੋਂ ਇਹ ਗੁਰਦੁਆਰੇ ਦੀਆਂ ਮਾਰਕੀਟ, ਇਹ ਦੁਕਾਨਾਂ ਅਸੀਂ ਰਲ ਮਿਲ ਕੇ ਸਾਰਿਆਂ ਨੇ ਬਣਾਈਆਂ ਨੇ। ਇਹਦੀ ਸਿਕਿਉਰਿਟੀ ਵੀ ਅਸੀਂ ਗੁਰਦੁਆਰਾ ਸਾਹਿਬ ਨੂੰ ਦਿੱਤੀ ਹੈ, ਦੁਕਾਨਾਂ ਦੀ ਉਸਾਰੀ ਵੀ ਆਪ ਕਰਾਈ ਹੈ ਸਾਰੇ ਮਾਰਕੀਟ ਨੇ ਰਲ ਮਿਲ ਕੇ। ਜਦ ਤੱਕ ਇਹਨਾਂ ਦਾ ਫਾਦਰ ਬਾਬਾ ਨਿਹੰਗ ਜਥੇਦਾਰ ਸੇਵਾਦਾਰ ਜਿੰਦਾ ਸੀ, ਤਦ ਤੱਕ ਸਾਡਾ ਕੋਈ ਰੌਲਾ ਨਹੀਂ ਸੀ। ਜਦੋਂ ਦੀ ਉਹਦੀ ਚੌਥੇ ਮਹੀਨੇ ਤੋਂ ਡੈਥ ਹੋਈ ਹੈ, ਉਸ ਦਾ ਲੜਕਾ ਕੁਲਦੀਪ ਸਿੰਘ ਕਾਲਾ ਗੁੰਡਾਗਰਦੀ ਤੇ ਉਤਰ ਆਇਆ। ਉਹ ਸਾਡਾ ਸਮਾਨ ਚੱਕ ਕੇ ਬਾਹਰ ਸੁੱਟਣ ਦੀਆਂ ਸਾਨੂੰ ਧਮਕੀਆਂ ਦੇਣ ਲੱਗ ਗਿਆ। ਸਾਨੂੰ ਕਹਿੰਦਾ ਜੀ ਦਸ ਹਜ਼ਾਰ ਰੁਪਈਆ ਕਿਰਾਇਆ ਦਿਓ, ਜਦ ਕਿ ਸਾਡੇ ਕੋਲ ਲਿਖਤ ਹੈ ਵੀ ਅਸੀਂ ਇੱਕੀ ਸੌ ਤੋਂ ਇਹ ਕਿਰਾਇਆ ਨਹੀਂ ਵਧੇਗਾ। ਅਸੀਂ ਦੁਕਾਨ ਦਾ ਕਿਰਾਇਆ ਪੰਦਰਾਂ ਸੌ, ਅਸੀਂ ਦੁਕਾਨਾਂ ਆਪ ਬਣਾਈਆਂ, ਉਸ ਦੇ ਬਾਵਜੂਦ ਵੀ ਕਿਰਾਇਆ ਦੇ ਰਹੇ ਸੀ। ਸਟਾਰਟਿੰਗ ਸਾਡੀ ਹੋਈ ਸੀ ਪੰਦਰਾਂ ਸੌ ਰੁਪਏ ਕਿਰਾਏ ਤੋਂ, ਉਸ ਤੋਂ ਬਾਅਦ ਸਾਲ ਬਾਅਦ ਸੌ ਰੁਪਇਆ ਵਧਣ ਲੱਗ ਗਿਆ। ਸੌ ਰੁਪਈਆ ਕਰਦਾ ਕਰਦਾ ਇੱਕੀ ਸੌ ਰੁਪਏ ਤੱਕ ਲਾਸਟ ਸਾਡੇ ਕੋਲ ਲਿਖਿਆ ਹੋਇਆ ਹੈਗਾ। ਜੋ ਲਿਖਤ ਸਾਡੇ ਕੋਲ ਹੈਗੀ ਆ, ਉਸ ਦੇ ਰੂਪ 'ਚ ਅਸੀਂ ਕਿਰਾਇਆ ਹਰੇਕ ਮਹੀਨੇ ਦੀ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਗੁਰਦੁਆਰਾ ਸਾਹਿਬ ਨੂੰ ਦੇ ਦਿੰਦੇ ਸੀ, ਚੈੱਕ ਰਾਹੀਂ ਵੀ ਅਤੇ ਕੈਸ਼ ਵੀ। ਉਸ ਇਹ ਚੀਜ਼ਾਂ ਦੇਖ ਕੇ ਇਹਨੇ ਆਪਣਾ ਇਹ ਮਾਣਯੋਗ ਜੱਜ ਸਾਹਿਬ ਨੇ ਸਾਨੂੰ ਸਟੇ ਦਿੱਤਾ, ਪੂਰੀ ਮਾਰਕੀਟ ਨੇ ਸਾਨੂੰ ਸਟੇ ਦਿੱਤਾ।
ਬੱਬੂ ਜੀ, ਇੱਕ ਉਹ ਲੜਕੀ ਆਰੋਪ ਲਗਾ ਰਹੀ ਹੈ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਕੇ ਇੱਕ ਲੜਕੀ ਦੇ ਨਾਲ ਹੱਥੋਂ ਪਾਈ ਕੀਤੀ ਤੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਾਬ ਪੀ ਕੇ ਕੁਝ ਵਿਅਕਤੀ ਐਂਟਰ ਹੋਏ। ਉਹ ਲੜਕੀ ਦਾ ਆਰੋਪ ਹੈ ਕਿ ਇੱਕ ਬੱਬੂ ਜੀ ਨੇ ਸਾਡੇ ਨਾਲ ਕੁੱਟਮਾਰ ਕੀਤੀ।
ਇਹ ਇਹ ਤੁਹਾਨੂੰ ਲੱਗਦਾ ਅਸੀਂ ਇਹ ਕੰਮ ਕਰ ਸਕਦੇ ਹਾਂ? ਸਾਡੇ 'ਤੇ ਝੂਠੇ ਆਰੋਪ ਲਗਾਏਗਾ ਕੋਈ, ਅਸੀਂ ਥੋੜ੍ਹੀ ਮੰਨਾਂਗੇ। ਇਹ ਝੂਠੇ ਇਲਜ਼ਾਮ ਲਾਏ ਜਾ ਰਹੇ ਨੇ ਸਾਡੇ 'ਤੇ। ਅਸੀਂ ਵੀਹ ਸਾਲ ਤੋਂ ਇੱਥੇ ਰਹਿੰਦੇ ਹਾਂ, ਅੱਜ ਤੱਕ ਤੇ ਅਸੀਂ ਕਿਸੇ ਨੂੰ ਕੁਛ ਨਹੀਂ ਕਿਹਾ। ਪੂਰੀ ਮਾਰਕੀਟ ਸਾਡੇ ਨਾਲ ਹੈ, ਮਾਰਕੀਟ ਵੀ ਇੱਥੇ ਹੀ ਸੀ। ਇਹ ਤੇ ਸਾਡਾ ਸਮਾਨ ਚੱਕ ਕੇ ਬਾਹਰ ਸੁੱਟਦਾ ਸੀ। ਇਹ ਦੇਖ ਕੇ ਮੇਰਾ ਇੱਕ ਰਿਸ਼ਤੇਦਾਰ ਸੰਦੀਪ ਜੀ ਨੂੰ ਕਹਿ ਰਹੇ ਨੇ, ਉਹਦਾ ਕੇਬਲ ਟੀਵੀ ਦਾ ਕੰਮ ਹੈਗਾ ਵਾ, ਉਹ ਆਇਆ, ਉਹਨੇ ਕਿਹਾ ਬਾਬਾ ਜੀ ਸਮਾਨ ਤੁਸੀਂ ਬਾਹਰ ਨਾ ਸੁੱਟੋ, ਤੋੜ ਭੰਨ ਨਾ ਕਰੋ। ਉਹਨਾਂ ਨੇ ਕਿਹਾ ਬਾਕੀ ਗੱਲ ਆਪਾਂ ਸਵੇਰੇ ਕਰ ਲਾਂਗੇ, ਸਾਨੂੰ ਸਮਾਨ ਰੱਖਣ ਦਿਓ। ਸਮਾਨ ਉਹ ਅੰਦਰ ਰਖਾ ਕੇ ਫਿਰ ਉਹ ਚਲੇ ਗਏ। ਹੋਰ ਕੋਈ ਹੱਥੋਂ ਪਾਈ ਨਹੀਂ ਹੋਈ ਇੱਥੇ, ਕੁਛ ਨਹੀਂ ਹੋਇਆ। ਬਾਕੀ ਸਾਰੇ ਮਾਰਕੀਟ ਗਵਾਹ ਹੈ, ਹੋਰ ਦੇਖਣ ਵਾਲੇ ਬੰਦੇ ਵੀ ਗਵਾਹ ਨੇ। ਤੁਸੀਂ ਇਨਕੁਆਇਰੀ ਕਰ ਲਓ, ਸੱਚ ਦਾ ਸੱਚ ਤੁਹਾਡੇ ਸਾਹਮਣੇ ਆ ਜਾਏਗਾ।
ਬੱਬੂ ਜੀ, ਇੱਕ ਉਹ ਸੰਦੀਪ ਲੁਧਿਆਣਾ ਤੇ ਵੀ ਆਰੋਪ ਲਗਾ ਰਹੇ ਨੇ।
ਮੈਂ ਕਹਿ ਰਿਹਾ ਜੀ, ਉਹ ਝੂਠੇ ਇਲਜ਼ਾਮ ਲਗਾ ਰਹੇ। ਸੰਦੀਪ ਮੇਰਾ ਰਿਸ਼ਤੇਦਾਰ ਹੈ, ਮੇਰਾ ਸਮਾਨ ਚੱਕ ਕੇ ਬਾਹਰ ਸੁੱਟ ਰਿਹਾ ਸੀਗਾ। ਇਹ ਬਾਹਰ ਸੁੱਟ ਰਿਹਾ ਸੀ, ਉਹ ਲੰਘਦਾ ਪਿਆ ਸੀ, ਉਹ ਆ ਗਿਆ, ਉਹਨੇ ਕੁਝ ਵੀ ਨਹੀਂ ਕਿਹਾ। ਉਹਨੇ ਕਿਹਾ ਬਾਬਾ ਜੀ ਜੋ ਵੀ ਰੋਲਾ ਤੁਸੀਂ ਸਵੇਰੇ ਨਿਬੇੜ ਲਿਆ ਜੇ, ਜੋ ਵੀ ਰੋਲਾ ਬੈਠ ਕੇ ਸਵੇਰੇ ਨਿਬੇੜ ਲਿਆ ਜੇ, ਤੁਸੀਂ ਇਹਨੂੰ ਸਮਾਨ ਅੰਦਰ ਰੱਖਣ ਦਿਓ। ਬਸ ਇੰਨਾ ਕਰਕੇ ਫਿਰ ਉਹਨਾਂ ਪਹਿਲਾਂ ਇਹਨਾਂ ਨੇ ਸਾਡਾ ਸ਼ਟਰ ਨਿਹੰਗਾਂ ਨੇ ਬੰਦ ਕਰਤਾ, ਧੱਕੇਸ਼ਾਹੀ ਨਾਲ ਸ਼ਟਰ ਬੰਦ ਕਰਕੇ ਸਮਾਨ ਸਾਡਾ ਬਾਹਰ ਸੁੱਟਤਾ। ਸੰਦੀਪ ਨੇ ਕਿਹਾ ਵੀ ਇਹਨਾਂ ਨੂੰ ਸਮਾਨ ਤੇ ਅੰਦਰ ਰੱਖ ਲੈਣ ਦਿਓ। ਉਹ ਮੇਰੇ ਰਿਸ਼ਤੇਦਾਰ ਸੀ, ਲੰਘਦਾ ਪਿਆ ਸੀ, ਕਹਿੰਦਾ ਸਮਾਨ ਅੰਦਰ ਰੱਖ ਲੈਣ ਦਿਓ, ਬਾਕੀ ਬੈਠ ਕੇ ਸਵੇਰੇ ਗੱਲ ਕਰ ਲਿਆ ਜੇ। ਉਹ ਸਮਾਨ ਅੰਦਰ ਰਖਾ ਕੇ ਚਲੇ ਗਏ। ਇੰਨੀ ਗੱਲ ਜ਼ਰੂਰ ਹੈ ਜੀ।
ਤੁਸੀਂ ਥਾਣੇ ਦੇ ਵਿੱਚ ਕੋਈ ਦਰਖਾਸਤ ਵਗੈਰਾ ਦਿੱਤੀ ਹੋਈ ਹੈ?
ਦਰਖਾਸਤ ਸਾਡੀਆਂ ਪਹਿਲਾਂ ਨੇ ਜੀ। ਆ ਨਾਲ ਮੇਰੇ ਕਾਲਾ ਟਾਇਰਾਂ ਵਾਲਾ, ਹੁਣ ਵੀ ਦੇਖੋ ਇਹਦੇ ਹਵਾ ਭਰਨ ਵਾਲੀ ਟੈਂਕੀ ਦੇ ਕੋਲ ਉਹਨੇ ਆਪਣੀ ਜੀਪ ਖੜੀ ਕੀਤੀ ਹੋਈ ਹੈ। ਇਹ ਸਾਨੂੰ ਕੰਮ ਨਹੀਂ ਕਰਨ ਦਿੰਦਾ, ਧੱਕੇਸ਼ਾਹੀ ਕਰਦਾ, ਮੇਰੀ ਦੁਕਾਨ ਅੱਗੇ ਜੀਪ ਲਾ ਦਿੰਦਾ ਵਾ। ਇਹ ਸਾਨੂੰ ਤੰਗ ਪਰੇਸ਼ਾਨ ਕਰਦਾ, ਸਾਡਾ ਸਮਾਨ ਚੱਕ ਕੇ ਬਾਹਰ ਸੁੱਟਦਾ ਵਾ। ਇਸ ਕਰਕੇ ਅਸੀਂ ਦੁਖੀ ਹੋ ਕੇ ਸਟੇ ਲਿਆ ਜੀ। ਇਹ ਸਟੇ ਦੇ ਕਰਕੇ ਹੁਣ ਇਹ ਧੱਕੇਸ਼ਾਹੀ ਨਾਲ ਕਹਿੰਦਾ ਕੁੜੀ ਦਾ ਬਹਾਨਾ ਬਣਾ ਕੇ ਵੀ ਮੈਨੂੰ ਲਿਖਤ ਮਿਲ ਜਾਵੇ ਤੇ ਇਹ ਸਟੇ ਦੀ ਜਗ੍ਹਾ ਮੈਨੂੰ ਕਿਰਾਇਆ ਦਸ ਹਜ਼ਾਰ ਰੁਪਈਆ ਦੇ ਦੇਣ। ਜੋ ਸਾਡੇ ਕੋਲ ਲਿਖਿਆ ਹੋਇਆ ਵਾ ਉਸ ਦੇ ਉੱਤੇ ਸਾਨੂੰ ਮਾਣਯੋਗ ਅਦਾਲਤ ਨੇ ਸਟੇ ਦਿੱਤਾ।
ਠੀਕ ਹੈ, ਇਹ ਸਾਡੇ ਨਾਲ ਹੋਰ ਕੁਝ ਵਿਅਕਤੀ ਮੌਜੂਦ ਨੇ। ਤੁਸੀਂ ਸਾਰੇ ਦੁਕਾਨਾਂ ਵਾਲੇ ਹੋ ਜੀ?
ਹਾਂਜੀ
ਕਿੰਨੀਆਂ ਦੁਕਾਨਾਂ ਨੇ ਇੱਥੇ?
ਇੱਥੇ ਫਰੰਟ ਤੇ ਦਸ ਦੁਕਾਨਾਂ ਨੇ ਜੀ।
ਤੁਹਾਡਾ ਮੇਨ ਰੋਲਾ ਜਿਹੜਾ ਦੁਕਾਨਾਂ ਦਾ ਆ।
ਦਸ ਗਿਆਰਾਂ।
ਮੇਨ ਰੋਲਾ ਦੁਕਾਨਾਂ ਦਾ ਜੀ।
ਸੋ ਇਹ ਉਹ ਵਿਅਕਤੀ ਸਾਡੇ ਨਾਲ ਮੌਜੂਦ ਨੇ। ਸੋ ਕੈਮਰਾਮੈਨ ਨੂੰ ਅਪੀਲ ਕੀ ਇੱਧਰ ਦਿਖਾਇਆ ਜਾਵੇ। ਭਾਜੀ, ਤੁਹਾਡੀ ਦੁਕਾਨ ਕਿਹੜੀ ਹੈ ਜੀ?
ਸਾਡੀ ਤੇ ਟਰਾਂਸਪੋਰਟ ਦਾ ਕੰਮ ਹੈ ਜੀ ਲੱਕੀ ਬੇਦੀ।
ਕੀ ਨਾਂ ਤੁਹਾਡਾ? ਲੱਕੀ ਬੇਦੀ। ਤੁਹਾਡਾ ਜੀ?
ਲੁਧਿਆਣਾ ਕੁੱਲੂ ਟੈਂਪੂ ਟਰਾਂਸਪੋਰਟ ਜੀ।
ਠੀਕ ਹੈ ਜੀ।
ਜੀ ਜੀ, ਚਾਰ ਨੰਬਰ ਦੁਕਾਨ ਹੈ ਸਾਡੀ।
ਮੇਰਾ ਨਾਮ ਸਤਨਾਮ ਸਿੰਘ ਜੀ ਖੁਰਾਣਾ ਜੀ, ਮੇਰਾ ਟੈਂਪੂ ਟਰਾਂਸਪੋਰਟ ਦਾ ਕੰਮ ਹੈ ਜੀ।
ਮੇਰਾ ਨਾਮ ਸੁਰਿੰਦਰ ਸਿੰਘ ਹੈ, ਮੇਰਾ ਨਰਿੰਦਰ ਟੈਲੀਕਾਮ ਦੇ ਨਾਂ ਤੇ ਦੁਕਾਨ ਹੈ।
ਸਰ, ਤੁਹਾਡੇ ਤੇ ਆਰੋਪ ਲਗਾਏ ਜਾ ਰਹੇ ਆ, ਪੰਜ ਸੱਤ ਬੰਦਿਆਂ ਦਾ ਸਾਨੂੰ ਸ਼ਾਇਦ ਨਾਂ ਨਹੀਂ ਪਤਾ, ਇਹ ਤੁਹਾਡੇ ਤੇ ਆਰੋਪ ਲਗਾਏ ਜਾ ਰਹੇ।
ਸਰ, ਇਹ ਗਲਤ ਆਰੋਪ ਨੇ, ਧਾਰਮਿਕ ਧਰਮ ਦੀ ਆੜ ਦੇ ਵਿੱਚ ਗਲਤ ਕੰਮ ਹੋ ਰਹੇ ਨੇ। ਅਸੀਂ ਇੱਦਾਂ ਦੇ ਆਦਮੀ ਨਹੀਂ ਆ, ਤੁਸੀਂ ਸਾਡੀਆਂ ਵੈਰੀਫਿਕੇਸ਼ਨਾਂ ਕਰਾ ਲਓ। ਇਹਨਾਂ ਦੇ ਕ੍ਰਿਮੀਨਲ ਰਿਕਾਰਡ ਨਿਕਲਣਗੇ। ਇਹਨਾਂ ਦਾ ਮੁੰਡਾ ਵੀ ਅੰਦਰ ਹੈ, ਸੀਆਈ ਸਟਾਫ ਦੇ ਵਿੱਚ ਚੱਕਿਆ ਗਿਆ ਹੈ। ਇਹ ਕਰਦੇ ਨੇ ਦੋ ਨੰਬਰ ਦੇ ਕੰਮ, ਉਲਟਾ ਸਾਡੇ ਤੇ ਬਲੇਮ ਲਾਉਂਦੇ ਆ।
ਇਹ
ਇਹ ਲੁੱਟਾਂ ਖੋਹਾਂ ਕਰਦੇ ਨੇ ਜੀ ਅੰਦਰ।
ਇਹਦਾ ਮੁੰਡਾ ਅੰਦਰ ਹੈ ਜੀ।
ਗੈਂਗਸਟਰ ਸਾਨੂੰ ਕਹਿ ਰਹੇ ਨੇ, ਇਹ ਗੈਂਗਸਟਰ ਖੁਦ ਨੇ।
ਅੰਦਰ ਮੁੰਡਾ ਇੱਕ ਅੰਦਰ ਹੈ ਜੀ।
ਇਹਨਾਂ ਦਾ ਮੁੰਡਾ ਮੰਗਾ ਫਤਿਹ ਜੋ ਕਿ ਲੁੱਟਾਂ ਖੋਹਾਂ ਕਰਦਾ, ਉਹਦੇ ਉੱਤੇ ਸਲੇਮ ਟਾਬਰੀ ਦੇ ਵਿੱਚ ਪਰਚਾ ਵੀ ਚੱਲ ਰਿਹਾ ਵਾ। ਲੁੱਟਾਂ ਖੋਹਾਂ ਕੀਤੀ ਹੈ, ਹਾਰਡੀਵਰਡ ਬੰਦਾ ਵੀ ਮਰਿਆ, ਇੱਕ ਲੱਖ ਬਾਨਵੇਂ ਹਜ਼ਾਰ ਦੀ ਲੁੱਟ ਖੋਹ ਦੇ ਵਿੱਚ ਬੰਦਾ ਮਰਿਆ ਹਾਰਡੀਵਰਡ, ਸਲੇਮ ਟਾਬਰੀ ਪਰਚਾ। ਉਹ ਭਗੌੜਾ ਸੀ, ਪੁਲਿਸ ਥੋੜ੍ਹੇ ਦਿਨਾਂ ਤੋਂ ਉਹਨਾਂ ਨੂੰ ਪਤਾ ਲੱਗਿਆ, ਉਹ ਉਹਨੂੰ ਚੱਕ ਕੇ ਲੈ ਕੇ ਗਏ ਨੇ। ਮਾਣਯੋਗ ਜੱਜ ਸਾਹਿਬ ਨੇ ਸਾਨੂੰ ਸਾਰੀਆਂ ਅਗਲੀਆਂ ਦੁਕਾਨਾਂ ਵਾਲਿਆਂ ਨੂੰ ਸਟੇ ਦਿੱਤਾ ਵਾ। ਇਹ ਫਿਰ ਵੀ ਸਾਨੂੰ ਧੱਕੇਸ਼ਾਹੀ ਕਰਦਾ ਪਿਆ ਵਾ, ਸਮਾਨ ਚੱਕ ਕੇ ਬਾਹਰ ਸੁੱਟਣ ਦੀ ਕੋਸ਼ਿਸ਼ ਕਰਦਾ ਵਾ। ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਸੀ ਵੀ ਇੱਕ ਕੁੜੀ ਨੂੰ ਅੱਗੇ ਕਰਕੇ ਸਾਡੇ ਨਾਲ ਧੱਕੇਸ਼ਾਹੀ ਕਰੇਗਾ। ਇਸ ਕਰਕੇ ਇਹ ਅੱਜ ਵੀ ਇਹ ਕੁੜੀ ਨੂੰ ਟੈਂਕੀ ਤੇ ਜਾਣ ਕੇ ਚੜਾਇਆ ਹੋਇਆ ਦੁਕਾਨਾਂ ਖਾਲੀ ਕਰਾਉਣ ਬਾਰੇ।
ਸਾਡੀ ਐਪਲੀਕੇਸ਼ਨ ਇੱਕ ਮਹੀਨਾ ਪਹਿਲਾਂ।